ਸੁਣਨ ਦੇ ਵਿੱਚ ਆਇਆ ਕਿ ਜਦੋਂ ਬੰਦਾ ਇੰਨਾ ਜ਼ਿਆਦਾ ਲੀਨ ਹੁੰਦਾ ਨਾ, ਤਾਂ ਕਾਫੀ ਅਨਨੈਚੁਰਲ ਐਕਸਪੀਰੀਐਂਸਿਸ ਵੀ ਹੁੰਦੇ ਨੇ।
ਉਹ ਬਚਨ ਕਰਦੇ ਸੀ ਵੀ ਮੇਰੇ ਨਾਲ ਜਿਹੜੀ ਵੀ ਗੱਲ ਕਰਨੀ ਨਾ, ਤਰੀਕੇ ਨਾਲ ਕਰਿਆ ਕਰੋ, ਮੈਂ ਕਿ ਮਾੜਾ ਬਚਨ ਜਿਹੜਾ ਆ ਮੇਰੇ ਨਾਲ ਨਾ ਕਰਿਆ ਕਰੋ ਤੁਸੀਂ, ਕਿਉਂਕਿ ਮੇਰੇ ਨਾਲ ਸ਼ਹੀਦ ਸਿੰਘ ਹਰ ਵੇਲੇ ਰਹਿੰਦੇ ਆ। ਮੈਂ ਕਹਿਣਾ ਸੀ ਤੁਸੀਂ ਕਿੱਥੇ ਸੀਗੇ, ਮਤਲਬ ਕਿ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਸੀ ਦੇ ਰਹੇ। ਮੈਂ ਤਾਂ ਬਸ ਹੁਣੇ ਹੀ ਬਸ ਬ੍ਰਹਮਾਂਡ ਦਾ ਚੱਕਰ ਲਗਾ ਕੇ ਆਇਆ। ਤੇ ਉਹਨਾਂ ਨੇ ਕਹਿਣਾ ਝਾੜੂ ਲਗਾਓ, ਤੇ ਆਪਾਂ ਨਹੀਂ ਲਗਾਇਆ, ਝਾੜੂ ਪੋਚਾ ਨਹੀਂ ਕੀਤਾ। ਉਹਨਾਂ ਨੇ ਸਵੇਰੇ ਸਵੇਰੇ ਖੁਦ ਹੀ 6-7 ਵਜੇ ਝਾੜੂ ਚੱਕਣਾ, ਪੂਰੇ ਘਰ 'ਚ ਝਾੜੂ ਲਾ ਲੈਣਾ, ਪੋਚਾ ਵੀ ਲਗਾ ਦੇਣਾ। ਅਸੀਂ ਸ਼ਰਮਸਾਰ ਹੋ ਜਾਣਾ ਕਿ ਵੀ ਇਹ ਕੀ ਕੀਤਾ ਇਹਨਾਂ ਨੇ।
ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਮਤਲਬ ਜਿਵੇਂ ਇੰਨਾ ਕੁ ਬੰਦਗੀ ਵਾਲਾ ਹੁੰਦਾ ਨਾ, ਤੇ ਉਹਦੇ ਕਹੀਆਂ ਹੋਈਆਂ ਗੱਲਾਂ ਵੀ ਜਿਹੜੀਆਂ ਉਹ ਸੱਚੀਆਂ ਹੋ ਜਾਂਦੀਆਂ ਨੇ।
ਫਿਰ ਵੀ ਲੋਕੀ ਆਉਂਦੇ ਸੀਗੇ, baba ji ਤੁਸੀਂ ਅਰਦਾਸ ਕਰ ਦਿਓ, ਸਾਡਾ ਇਹ ਕਾਰਜ ਰੁਕਿਆ ਹੋਇਆ ਤੇ ਚੜ੍ਹਦੀ ਕਲਾ 'ਚ ਹੋ ਜਾਏ। ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਹੋ ਜਾਊਗਾ, ਅਰਦਾਸ ਬੇਨਤੀ ਕਰਨੀ, ਪਾਠ ਕਰ ਦੇਣਾ। ਉਨੇ 'ਚ ਅਗਲੇ ਬੰਦੇ ਨੇ ਫਿਰ ਦੁਬਾਰਾ ਉਹਨੇ ਕਹਿਣਾ ਸਾਡਾ ਤੇ ਕਾਰਜ ਹੋ ਗਿਆ। ਕਿੱਦਾਂ ਕੋਈ ਇੰਨਾ ਜ਼ਿਆਦਾ ਪਰਫੈਕਟ, ਇੰਨਾ ਪਿਓਰ ਕਿਵੇਂ ਹੋ ਸਕਦਾ ਜਿਹਦੇ ਦਿਲ ਦੇ ਵਿੱਚ ਕਿਸੇ ਦੇ ਲਈ ਵੀ ਵੈਰ, ਹੀਨ ਭਾਵਨਾ ਬਿਲਕੁਲ ਵੀ ਨਹੀਂ ਹੈ।
ਤੁਸੀਂ ਬਾਪੂ ਜੀ ਦੀ ਗੱਲ ਦੱਸ ਰਹੇ ਸੀ ਕਿ ਇੰਨੀ ਉਹਨਾਂ ਨੂੰ ਨੌਲੇਜ ਸੀ, ਇੰਨੀ ਜਿਵੇਂ ਹਰ ਟਾਈਮ ਬਾਣੀ ਪੜ੍ਹਦੇ ਹੁੰਦੇ ਸੀ। ਸੁਣਨ ਦੇ ਵਿੱਚ ਆਇਆ ਕਿ ਜਦੋਂ ਬੰਦਾ ਇੰਨਾ ਜ਼ਿਆਦਾ ਲੀਨ ਹੁੰਦਾ ਨਾ, ਤਾਂ ਕਾਫੀ ਅਨਨੈਚੁਰਲ ਐਕਸਪੀਰੀਐਂਸਿਸ ਵੀ ਹੁੰਦੇ ਨੇ। ਤੁਸੀਂ ਕਦੇ ਕੋਈ ਐਕਸਪੀਰੀਅੰਸ ਕੀਤਾ ਇੱਦਾਂ ਦਾ ਉਹਨਾਂ ਦੇ ਨਾਲ?
ਉਹਨਾਂ ਦੇ ਨਾਲ ਉਹਨਾਂ ਹਮੇਸ਼ਾ ਇੱਕ ਬਚਨ ਕਰਦੇ ਹੁੰਦੇ ਸੀਗੇ, ਮਤਲਬ ਕਿ ਜ਼ਿਆਦਾ ਨਹੀਂ ਕਰਦੇ ਸੀ, ਮਗਰ ਉਹ ਬਚਨ ਕਰਦੇ ਸੀ ਵੀ ਮੇਰੇ ਨਾਲ ਜਿਹੜੀ ਵੀ ਗੱਲ ਕਰਨੀ ਨਾ, ਤਰੀਕੇ ਨਾਲ ਕਰਿਆ ਕਰੋ, ਮੈਂ ਕਿ ਮਾੜਾ ਬਚਨ ਜਿਹੜਾ ਆ ਮੇਰੇ ਨਾਲ ਨਾ ਕਰਿਆ ਕਰੋ ਤੁਸੀਂ, ਕਿਉਂਕਿ ਮੇਰੇ ਨਾਲ ਸ਼ਹੀਦ ਸਿੰਘ ਹਰ ਵੇਲੇ ਰਹਿੰਦੇ ਆ। ਤੇ ਉਹ ਸਾਨੂੰ ਕਹਿੰਦੇ ਸੀ ਵੀ ਜੇ ਮੰਨ ਲਓ ਸਵੇਰ ਦਾ ਸਮਾਂ ਨਾ, ਆਪਾਂ ਤਾਂ ਹੁਣ ਸੁੱਤੇ ਰਹਿੰਦੇ ਹਾਂ, ਮੰਨ ਲਓ ਕਿ 7 ਵਜੇ ਅੱਖ ਖੁੱਲ੍ਹੀ, 6 ਵਜੇ ਖੁੱਲ੍ਹੀ, 4 ਵਜੇ ਖੁੱਲ੍ਹੀ, ਡਿਪੈਂਡ ਕਰਦਾ। ਉਹਨਾਂ ਦਾ ਸਕੈਜੂਲ ਕੁਛ ਇੱਦਾਂ ਸੀਗਾ ਕਿ ਸਵੇਰੇ 2-3 ਵਜੇ ਉਹਨਾਂ ਨੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਝਾੜੂ ਵੀ ਲਗਾ ਲੈਣਾ ਪੂਰੇ ਆਸਣ 'ਤੇ। ਝਾੜੂ ਲਗਾ ਕੇ ਸਾਫ਼ ਸਫਾਈ ਕਰਕੇ ਫਿਰ ਉਹਨਾਂ ਨੇ ਬੈਠ ਕੇ ਆਪਦੇ ਕੰਘਾ ਕੇਸ ਕਰਕੇ ਆਪਣੇ ਪ੍ਰੋਪਰ ਹੈ ਨਾ ਤਿਆਰ ਹੋ ਕੇ ਉਹਨਾਂ ਨੇ ਨਾਲ ਦੀ ਨਾਲ ਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ। ਉਸੇ ਵੇਲੇ ਉਹਨਾਂ ਨੇ ਬਾਣੀ ਪੜ੍ਹਨੀ ਬੈਠ ਕੇ। ਮਤਲਬ ਕਿ ਮੈਂ ਸੋਚਦੀ ਹਾਂ ਕਿ ਵੀ ਕਿੰਨਾ ਕੁ, ਮਤਲਬ ਕਿ ਕਿੰਨਾ ਕੁ ਔਖੀ ਚੀਜ਼ ਆ ਇਹ। ਮੈਂ ਐਜ਼ ਅ ਪਰਸਨ ਜੇ ਮੈਂ ਆਪਣੀ ਗੱਲ ਕਰਾਂ ਨਾ, ਮੈਂ ਪੂਰਾ ਦਿਨ ਕੰਮ ਕਰ ਰਹੀ ਹਾਂ, ਮੈਂ ਥੱਕ ਗਈ ਹਾਂ, ਮੇਰੇ ਲਈ ਬੜਾ ਡਿਫੀਕਲਟ ਹੈ ਕਿ ਮੈਂ 2-2:30 ਵਜੇ ਉੱਠ ਕੇ ਜਿਹੜਾ ਆ ਇਹ ਚੀਜ਼ ਕਰ ਸਕਾਂ, ਹੈ ਨਾ, ਇਸ ਪ੍ਰੈਕਟਿਸ ਨੂੰ ਅਪਣਾ ਸਕਾਂ। ਬਟ ਹਾਂਜੀ, ਬਿਲਕੁਲ ਸਾਨੂੰ ਕਰਨਾ ਚਾਹੀਦਾ ਆ ਅਤੇ ਚਲੋ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕਰਾਂਗੇ ਵੀ ਜੋ ਉਹਨਾਂ ਤੋਂ ਸਿੱਖਿਆ ਜਾਂ ਦੇਖਿਆ। ਮਗਰ ਉਹ ਇੱਕ ਨਾ ਗੱਲ ਕਹਿੰਦੇ ਹੁੰਦੇ ਸੀਗੇ, ਮੈਨੂੰ ਤਾਂ ਸ਼ਹੀਦ ਸਿੰਘ ਸੌਣ ਵੀ ਨਹੀਂ ਦਿੰਦੇ। ਜਦੋਂ 3 ਵੱਜ ਗਏ ਨਾ, 2:30 3 ਵੱਜ ਗਏ, ਹਾਂ ਬਈ ਬੱਲਿਆ ਉੱਠ, ਸੌਣ ਦਾ ਸਮਾਂ ਤੇਰਾ? ਉਹਨਾਂ ਨੇ ਇੱਦਾਂ ਦੇ ਬਚਨ ਕਰਨੇ, ਇਹ ਕਿਹੜਾ ਸਮਾਂ ਤੇਰਾ, ਉੱਠੋ ਸੇਵਾ ਕਰੋ, ਸਾਡੇ ਆਉਣ ਦਾ ਸਮਾਂ ਹੁੰਦਾ ਇਹ, ਹੈ ਨਾ, ਤੇ ਤੁਸੀਂ ਬੈਠੇ ਹੋ ਇੱਥੇ। ਕਹਿੰਦੇ ਮੈਂ ਤਾਂ ਲੰਮਾ ਵੀ ਨਹੀਂ ਬਹਿ ਸਕਦਾ। ਤੇ ਮੈਂ ਕਦੇ ਕਦੇ ਸੋਚਣਾ, ਅੱਛਾ ਇਹ ਕਿੱਦਾਂ ਕਹਿ ਕਹਿ ਰਹੇ ਆ, ਕੀ ਖੇਡ ਕਹਿ ਰਹੇ ਆ ਇਹ। ਫਿਰ ਕਦੇ ਕਦੇ ਉਹਨਾਂ ਕਹਿਣਾ ਕਿ ਜੀ ਮੈਂ ਤਾਂ ਬੈਠਾ ਬੈਠਾ ਹੀ ਬਸ ਬ੍ਰਹਮਾਂਡ ਦਾ ਚੱਕਰ ਲਗਾ ਕੇ ਆ ਗਿਆ। ਮੈਂ ਕਹਿਣਾ ਜੀ ਤੁਸੀਂ ਕਿੱਥੇ ਸੀਗੇ, ਮਤਲਬ ਕਿ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਸੀ ਦੇ ਰਹੇ। ਮੈਂ ਤਾਂ ਬਸ ਹੁਣੇ ਹੀ ਬਸ ਬ੍ਰਹਮਾਂਡ ਦਾ ਚੱਕਰ ਲਗਾ ਕੇ ਆਇਆ। ਨਹੀਂ, ਇਹੋ ਜਿਹੇ ਜਿਹੜੇ ਬਚਨ ਨਾ ਆਪਾਂ ਨੂੰ ਨੋਰਮਲ ਇਨਸਾਨ ਨੂੰ, ਜਿੱਦਾਂ ਨੋਰਮਲ ਇਨ ਦਾ ਸੈਂਸ ਕਿ ਜਿਹਦੀ ਕੋਈ ਇੰਨੀ ਬੰਦਗੀ ਨਹੀਂ ਹੈਗੀ ਜਾਂ ਫਿਰ ਅਸੀਂ ਇੰਨਾ ਸਮਾਂ ਨਹੀਂ ਦੇ ਪਾਉਂਦੇ, ਤੇ ਉਹਦੇ ਲਈ ਇਹ ਬਹੁਤ ਜ਼ਿਆਦਾ ਐਂ ਲੱਗੂਗਾ ਕਿ ਕਹਿ ਕੀ ਰਹੇ ਨੇ ਇਹ। ਹੁਣ ਜੇ ਅਸੀਂ ਜਿਹੜੇ ਤਰਕ ਕਰਦੇ ਨੇ ਚੀਜ਼ਾਂ ਦੇ, ਤੇ ਉਹ ਤਾਂ ਇਨਸਾਨ ਕਹੂਗਾ ਕਿ ਇਹ ਤਾਂ ਇਨਸਾਨ ਹੀ ਪਾਗਲ ਹੈ, ਹੈ ਨਾ। ਉਹਦੇ ਲਈ ਤਾਂ ਇਹ ਹੈ ਕਿ ਵੀ ਇਹ ਨੈਚੁਰਲ ਚੀਜ਼ ਹੈ, ਕੁਛ ਹੈ ਹੀ ਨਹੀਂ ਵੀ ਇਨਸਾਨ ਨੂੰ ਨੀਡ ਆ ਡਾਕਟਰ ਦੀ। ਬਟ ਜੇਕਰ ਅਸੀਂ ਧਾਰਮਿਕ ਤੌਰ 'ਤੇ ਦੇਖੀਏ, ਇਹ ਸੋਚਿਆ ਜਾਏ ਕਿ ਉਹ ਰੂਹ ਦੀ, ਉਸ ਇਨਸਾਨ ਦੀ ਪਰਮਾਤਮਾ ਨਾਲ ਕਿੰਨੀ ਕੁ ਲਗਨ ਲੱਗੀ ਆ ਕਿ ਉਹਨੂੰ ਨੀਂਦ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਵੀ ਮੇਰਾ ਸਮਾਂ ਆ ਗਿਆ ਵੀ ਜਿੱਥੇ ਮੈਂ ਬੈਠ ਕੇ ਇਸ ਵੇਲੇ ਬੰਦਗੀ ਕਰਨੀ ਆ, ਉਹਨਾਂ ਨੂੰ ਤੋਂ ਇਲਾਵਾ ਨਹੀਂ।
ਹੂੰ ਹੂੰ
ਫਿਰ ਜੇ ਮੰਨ ਲਓ ਉਹਨਾਂ ਦਾ ਸੁਭਾਅ ਇਹੋ ਜਿਹਾ ਸੀਗਾ, ਜੇਕਰ ਤੁਸੀਂ ਮੰਨ ਲਓ ਉਹਨਾਂ ਨੇ ਕਿਹਾ ਨਾ ਕਿ ਗਲਾਸ ਪਾਣੀ ਦਾ ਦਿਓ, ਤੇ ਆਪਾਂ ਉੱਠੇ ਨਹੀਂ, ਆਪਾਂ ਫੋਨ ਚਲਾ ਰਹੇ ਹਾਂ, ਕੋਈ ਚੀਜ਼ ਕਰ ਰਹੇ, ਆਪਾਂ ਕਹਿੰਦੇ ਠੀਕ ਹੈ ਦੇ ਦਿੰਦੇ ਹਾਂ, ਹੈ ਨਾ, ਹੁੰਦਾ ਨਾ ਬੱਚੇ ਕਰਦੇ ਆ।
ਹੂੰ ਹੂੰ ਹੂੰ।
ਤੇ ਉਹਨਾਂ ਨੇ ਦੂਜੀ ਵਾਰੀ ਕਹਿਣਾ ਨਹੀਂ, ਨਾ ਉਹਨਾਂ ਨੇ ਝਿੜਕ ਮਾਰਨੀ ਆ, ਉਹਨਾਂ ਨੇ ਬੋਲਣਾ ਨਹੀਂ, ਗੁੱਸਾ ਨਹੀਂ ਕਰਨਾ, ਉਹਨਾਂ ਨੇ ਜਾ ਕੇ ਖੁਦ ਹੀ ਗਲਾਸ ਚੱਕਣਾ, ਪਾਣੀ ਲੈਣਾ ਤੇ ਛਕ ਲੈਣਾ। ਜੇ ਮੰਨ ਲਓ ਉਹਨਾਂ ਨੇ ਕਹਿ ਤਾ ਨਾ ਇੱਕ ਵਾਰੀ ਕਿ ਝਾੜੂ ਲਗਾਓ, ਅਸੀਂ ਕਹਿਣਾ ਕਿ ਸਵੇਰੇ ਸਵੇਰੇ 6 ਵਜੇ ਕੌਣ ਲਗਾਉਂਦਾ, ਪੂਰਾ ਦਿਨ ਪਿਆ ਘਰੇ ਹੀ ਬੈਠੇ ਲਗਾ ਲਾਂਗੇ, ਲੈ ਇਸੇ ਵੇਲੇ ਲਗਾਉਣਾ ਚਾਹੀਦਾ ਹੈ, ਇਸੇ ਵੇਲੇ ਮਹਾਰਾਜ ਤੁਸੀਂ ਕੀ ਯਾਦ ਕਰਦੇ ਪਏ ਹੋ ਜੇ ਤੁਸੀਂ ਸਾਫ਼ ਸਫਾਈ ਨਹੀਂ ਕੀਤੀ, ਹੈ ਨਾ। ਕਿਰਿਆ ਕਰਮ ਜਿਹੜਾ ਆਪਣਾ ਮਤਲਬ ਕਿ ਆਪਣੀ ਸਾਫ਼ ਸਫਾਈ ਕਰਨੀ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਕਰਨੀ, ਉਹ ਤੋਂ ਬਾਅਦ ਚਲੋ ਮਹਾਰਾਜ ਨੂੰ ਚੇਤੇ ਕਰਨਾ, ਸਫਾਈ ਵੀ ਤਾਂ ਹੋਣੀ ਚਾਹੀਦੀ ਇੱਥੇ, ਮਹਾਰਾਜ ਨੂੰ ਤੁਸੀਂ ਅੰਗ ਸੰਗ ਸਮਝ ਕੇ ਤੁਸੀਂ ਬੰਦਗੀ ਕਰਨੀ ਆ। ਉਹਨਾਂ ਦੀ ਸੋਚ ਕੁਛ ਇਹੋ ਜਿਹੀ ਸੀ। ਉਹਨਾਂ ਨੇ ਕਹਿ ਤਾ ਝਾੜੂ ਲਗਾਓ, ਤੇ ਆਪਾਂ ਨਹੀਂ ਲਗਾਇਆ, ਝਾੜੂ ਪੋਚਾ ਨਹੀਂ ਕੀਤਾ, ਉਹਨਾਂ ਨੇ ਸਵੇਰੇ ਸਵੇਰੇ ਖੁਦ ਹੀ 6-7 ਵਜੇ ਝਾੜੂ ਚੱਕਣਾ, ਪੂਰੇ ਘਰ 'ਚ ਝਾੜੂ ਲਾ ਲੈਣਾ, ਪੋਚਾ ਵੀ ਲਗਾ ਦੇਣਾ। ਅਸੀਂ ਸ਼ਰਮਸਾਰ ਹੋ ਜਾਣਾ ਕਿ ਵੀ ਇਹ ਕੀ ਕੀਤਾ ਇਹਨਾਂ ਨੇ। ਮਤਲਬ ਉਹਨਾਂ ਦਾ ਸੁਭਾਅ ਸੀ ਕਿ ਉਹਨਾਂ ਨੇ ਝਿੜਕਣਾ ਨਹੀਂ ਹੈ, ਗੁੱਸਾ ਨਹੀਂ ਕਰਨਾ, ਸਾਧੂ ਸੁਭਾਅ ਸੀ ਕਿ ਸਾਹਮਣੇ ਵਾਲਾ ਬੰਦਾ ਉਹਨਾਂ ਦਾ ਕਰਮ ਦੇਖ ਕੇ ਸ਼ਰਮ ਖਾ ਜੇ ਕਿ ਵੀ ਇਹਨਾਂ ਨੇ ਕਹੀ ਸੀ ਅਸੀਂ ਨਹੀਂ ਮੰਨੀ, ਪਰ ਹੁਣ ਅੱਗੇ ਤੋਂ ਧਿਆਨ ਰੱਖਾਂਗੇ।
ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਮਤਲਬ ਜਿਵੇਂ ਇੰਨਾ ਕੁ ਬੰਦਗੀ ਵਾਲਾ ਹੁੰਦਾ ਨਾ, ਤੇ ਉਹਦੇ ਕਹੀਆਂ ਹੋਈਆਂ ਗੱਲਾਂ ਵੀ ਜਿਹੜੀਆਂ ਉਹ ਸੱਚੀਆਂ ਹੋ ਜਾਂਦੀਆਂ ਨੇ, ਜਾਂ ਕਈ ਵਾਰੀ ਜੋ ਅੱਗੇ ਹੋਣ ਵਾਲਾ ਹੁੰਦਾ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ। ਕਦੇ ਇਦਾਂ ਦਾ ਕੁਝ ਤੁਸੀਂ ਮਹਿਸੂਸ ਕੀਤਾ?
ਬਹੁਤ ਵਾਰੀ। ਉਹਨਾਂ ਦਾ ਬਚਨ ਜਿਹੜਾ ਵੀ ਉਹ ਕਰਦੇ ਸੀ ਉਹ ਕਦੇ ਵੀ ਵਿਅਰਥ ਨਹੀਂ ਸੀ ਗਿਆ। ਮਤਲਬ ਲੋਕੀ ਆਉਂਦੇ ਸੀਗੇ ਦੁੱਖ ਤਕਲੀਫਾਂ ਲੈ ਕੇ, ਚਲੋ ਜਦੋਂ ਗੁਰੂ ਘਰ ਹੁੰਦੇ ਸੀ ਅਸੀਂ, ਹੈ ਨਾ, ਛਾਉਣੀ 'ਚ ਹੁੰਦੇ ਸੀ, ਉੱਥੇ ਗੱਲ ਹੋਰ ਹੁੰਦੀ ਹੈ ਕਿ ਵੀ ਚਲੋ ਲੋਕੀ ਆਉਂਦੇ ਆ, ਅਰਦਾਸ ਬੇਨਤੀ ਕਰਵਾਉਂਦੇ ਆ, ਹੈ ਨਾ, ਵੀ ਜਿੱਦਾਂ ਭਾਈ ਸਾਹਿਬ ਤੋਂ ਆਪਾਂ ਕਰਾਈ ਦੀ ਗੁਰੂ ਘਰ ਜਾ ਕੇ ਉੱਦਾਂ, ਤੇ ਵੀ ਪੂਰੀ ਹੋ ਜਾਂਦੀ, ਇੱਕ ਵਿਸ਼ਵਾਸ ਹੁੰਦਾ। ਤੇ ਸੇਮ ਵੇ ਦੇ ਵਿੱਚ ਜਦੋਂ ਅਸੀਂ ਚਲੋ ਪਰਿਵਾਰਕ ਤੌਰ 'ਤੇ ਵੀ ਰਹਿਣ ਲੱਗ ਗਏ, ਫਿਰ ਵੀ ਲੋਕੀ ਆਉਂਦੇ ਸੀਗੇ, ਬਾਬਾ ਜੀ ਤੁਸੀਂ ਅਰਦਾਸ ਕਰ ਦਿਓ, ਸਾਡਾ ਇਹ ਕਾਰਜ ਰੁਕਿਆ ਹੋਇਆ ਤੇ ਚੜ੍ਹਦੀ ਕਲਾ 'ਚ ਹੋ ਜਾਏ। ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਹੋ ਜਾਊਗਾ, ਅਰਦਾਸ ਬੇਨਤੀ ਕਰਨੀ, ਪਾਠ ਕਰ ਦੇਣਾ, ਉਨੇ 'ਚ ਅਗਲੇ ਬੰਦੇ ਨੇ ਫਿਰ ਦੁਬਾਰਾ ਉਹਨੇ ਕਹਿਣਾ ਸਾਡਾ ਤੇ ਕਾਰਜ ਹੋ ਗਿਆ। ਵਿਸ਼ਵਾਸ ਦੀ ਗੱਲ ਹੈ। ਦੂਜੀ ਗੱਲ, ਉਹ ਉਹਨਾਂ ਨੇ ਬੰਦਗੀ ਨਹੀਂ ਕੀਤੀ ਹੋਈ ਹੈ, ਉਹਨਾਂ ਨੇ ਖੱਟਿਆ, ਉਹਨਾਂ ਨੇ ਕਮਾਇਆ, ਉਹ ਫਰੀ 'ਚ ਨਹੀਂ ਕੁਛ ਵੀ ਮਿਲਿਆ ਉਹਨਾਂ ਨੂੰ, ਉਹਨਾਂ ਨੇ ਕਮਾਇਆ, ਉਹ ਕਮਾਇਆ ਤੇ ਵੰਡ ਰਹੇ ਨੇ। ਹੁਣ ਜਿਹਦੇ ਕੋਲ ਕੁਛ ਕਮਾਇਆ ਉਹ ਵੰਡ ਸਕਦਾ, ਤਾਂ ਹੀ ਵੰਡ ਸਕਦਾ। ਉਹ ਇਨਸਾਨ ਆਪਣੇ ਲਈ ਕੁਛ ਨਹੀਂ ਮੰਗਦਾ, ਆਪਣੇ ਆਲੇ ਦੁਆਲੇ ਜਿਹੜਾ ਸਾਧੂ ਸੁਭਾਅ ਹੁੰਦਾ ਨਾ ਉਹਨਾਂ ਦਾ, ਜੇ ਕਿਸੇ ਨੇ ਮਾੜਾ ਵੀ ਕੀਤਾ ਹੋਏ ਨਾ, ਜੇ ਉਹਦੇ ਕੋਲ ਮਾੜਾ ਕੀਤਾ ਹੋਇਆ ਇਨਸਾਨ ਵੀ ਦੁਬਾਰਾ ਆਊਗਾ ਨਾ, ਉਹਨੇ ਫਿਰ ਵੀ ਸਾਧੂ ਬਿਰਤੀ ਲੈ ਕੇ ਉਹਦਾ ਵੀ ਭਲਾ ਕਰਨਾ। ਉਹ ਉਹੋ ਜਿਹੀ ਸ਼ਖਸੀਅਤ ਸਨ। ਮੈਂ ਜਦੋਂ ਉਹਨਾਂ ਦੇ ਬਾਰੇ ਗੱਲ ਵੀ ਕਰਦੀ ਹਾਂ ਨਾ, ਮੇਰੇ ਰੋਂਗਟੇ ਖੜੇ ਹੋ ਜਾਂਦੇ ਕਿ ਮੈਂ ਜ਼ਿੰਦਗੀ 'ਚ ਮੈਂ ਇਹੋ ਜਿਹਾ ਸ਼ਖਸ ਕਦੇ ਦੇਖਿਆ ਨਹੀਂ ਵੀ ਕਿੱਦਾਂ ਕੋਈ ਇੰਨਾ ਜ਼ਿਆਦਾ ਪਰਫੈਕਟ, ਇੰਨਾ ਪਿਓਰ ਕਿਵੇਂ ਹੋ ਸਕਦਾ, ਜਿਹਦੇ ਦਿਲ ਦੇ ਵਿੱਚ ਕਿਸੇ ਦੇ ਲਈ ਵੀ ਵੈਰ, ਹੀਨ ਭਾਵਨਾ ਬਿਲਕੁਲ ਵੀ ਨਹੀਂ ਹੈ। ਹਰ ਰਿਸ਼ਤੇ ਵੀ ਬਾਖੂਬੀ ਨਿਭਾਏ ਨੇ, ਫਰਜ਼ ਵੀ ਨਿਭਾਏ ਨੇ। ਹੁਣ ਇਹੋ ਜਿਹਾ ਸਮਾਂ ਵੀ ਸੀਗਾ ਕਿ ਵੀ ਜਿੱਦਾਂ ਆਪਣੇ ਕਹਿੰਦੇ ਕਿ ਵੀ ਆਪਾਂ ਗੁਲਾਮੀ ਨਹੀਂ ਕਰ ਸਕਦੇ, ਜਿਹੜੀ ਨੌਕਰੀ ਹੈ ਗੁਲਾਮੀ ਦੀ ਨਿਸ਼ਾਨੀ ਹੈ, ਵੀ ਜਿਹੜੇ ਹੁਣ ਮਹਾਕਾਲ ਸਿੰਘ ਨੇ ਜਾਂ nihang singh ਨੇ ਵੀ ਜੇਕਰ ਦੇਖਿਆ ਜਾਏ, ਗੰਭੀਰਤਾ ਦੇ ਨਾਲ ਦੇਖਿਆ ਜਾਏ, ਤੇ ਉਹ ਕਹਿੰਦੇ ਕਿ ਵੀ ਆਪਾਂ ਨੌਕਰੀ ਨਹੀਂ ਕਰ ਸਕਦੇ, ਹੈ ਨਾ, ਗੁਰੂ ਦੀ ਫੌਜ, ਲਾਡਲੀ ਫੌਜ। ਪਰ ਉਹਨਾਂ ਨੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਨੌਕਰੀ ਵੀ ਕੀਤੀ ਸਾਡੇ ਲਈ। ਮਤਲਬ ਕਿ ਉਹਨਾਂ ਨੇ ਇੱਕ ਪਰਿਵਾਰਕ ਤੌਰ 'ਤੇ, ਦੁਨੀਆ ਤੌਰ 'ਤੇ ਵੀ, ਹੈ ਨਾ, ਜੇ ਦੇਖਿਆ ਜਾਏ ਤੇ ਉਹਨਾਂ ਨੇ ਆਪਦੇ ਫਰਜ਼ ਨਿਭਾਏ, ਤੇ ਜੇ ਅਧਿਆਤਮਕ ਤੌਰ 'ਤੇ ਤੇ ਉਹ ਤਾਂ ਉਹਨਾਂ ਦਾ ਹੈ ਹੀ ਸੀ। ਮਤਲਬ ਕਿ ਇਹੋ ਜਿਹੀ ਸ਼ਖਸੀਅਤ ਦੇ ਘਰੇ ਮੇਰਾ ਜਨਮ ਹੋਣਾ ਮੇਰੇ ਵਾਸਤੇ ਇੱਕ ਬਹੁਤ ਵੱਡੀ ਬਲੈਸਿੰਗ ਹੈ। ਮੈਨੂੰ ਲੱਗਦਾ ਮੈਂ ਬਹੁਤ ਜ਼ਿਆਦਾ ਜਿਹੜਾ ਆ ਲੱਕੀ ਹਾਂ ਇਸ ਮਾਮਲੇ ਦੇ ਵਿੱਚ।
ਹੁਣ ਜਦੋਂ ਉਹ ਸਰੀਰਕ ਤੌਰ 'ਤੇ ਨਹੀਂ ਰਹੇ ਤੁਹਾਡੇ ਨਾਲ, ਕੀ ਹੁਣ ਵੀ ਕਦੇ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਨਾਲ ਨੇ ਉਹ, ਜਾਂ ਤੁਹਾਨੂੰ ਕੋਈ ਇੱਦਾਂ ਸਾਈਨ ਦਿੰਦੇ ਨੇ, ਜਾਂ ਤੁਹਾਨੂੰ ਕਦੇ ਗਾਈਡ ਕੀਤਾ ਉਹਨਾਂ ਨੇ?
ਸਦਾ ਅੰਗ ਸੰਗੇ ਇਹੀ ਕਹੂੰਗੀ, ਕਿਉਂਕਿ ਜਿਹੜੇ ਸ਼ਹੀਦ ਸਿੰਘ ਆ, ਮੈਂ ਉਹਨਾਂ 'ਤੇ ਬਹੁਤ ਭਰੋਸਾ ਕਰਦੀ ਹਾਂ ਤੇ ਮੈਨੂੰ ਲੱਗਦਾ ਕਿ ਉਹ ਹਮੇਸ਼ਾ ਸਾਡੇ ਅੰਗ ਸੰਗ ਹਰ ਵੇਲੇ ਸਹਾਏ ਰਹਿੰਦੇ ਹੈ। ਸਿਚੁਏਸ਼ਨਸ ਬਣਦੀਆਂ, ਪ੍ਰੋਬਲਮਸ ਹੁੰਦੀਆਂ, ਅਸੀਂ ਬੱਚੇ ਹਾਂ, ਅਸੀਂ ਗਲਤੀਆਂ ਵੀ ਕਰਦੇ ਹਾਂ, ਉਹਨਾਂ ਤੋਂ ਸਿੱਖਦੇ ਵੀ ਹਾਂ, ਤੇ ਉਹ ਚੀਜ਼ਾਂ ਸ਼ਾਇਦ ਹੁੰਦੀਆਂ ਵੀ ਤਾਂ ਹੀ ਨੇ ਕਿ ਵੀ ਉਹਨਾਂ ਤੋਂ ਅਸੀਂ ਸਿੱਖੀਏ। ਮਗਰ ਐਟ the same time ਇੱਕ ਨਾ ਸਟਰੈਂਥ ਹੁੰਦੀ ਆ, ਇੱਕ ਡਾਇਰੈਕਸ਼ਨ ਹੁੰਦੀ ਹੈ, ਉਹ ਡਾਇਰੈਕਸ਼ਨ ਮਿਲਣੀ ਜ਼ਰੂਰੀ ਹੁੰਦੀ ਤੇ ਉਹ ਡਾਇਰੈਕਸ਼ਨ ਨੂੰ ਸਮਝ ਕੇ ਅੱਗੇ ਚੱਲਣਾ ਜ਼ਰੂਰੀ ਹੁੰਦਾ। ਮੈਨੂੰ ਲੱਗਦਾ ਜਿਹੜੇ ਸ਼ਹੀਦ ਸਿੰਘ ਹੈ ਸਾਡੇ ਨਾਲ ਹਮੇਸ਼ਾ ਅੰਗ ਸੰਗ ਰਹਿੰਦੇ ਆ। ਗਲਤ ਹੁੰਦਾ ਸਾਡੇ ਨਾਲ, ਕਿਉਂ ਨਹੀਂ ਹੁੰਦਾ, ਸਭ ਨਾਲ ਹੁੰਦਾ। ਅਪ ਐਂਡ ਡਾਊਨਸ ਚੱਲਦੇ ਆ ਨਾ, ਜਿੱਥੇ ਸੁੱਖ ਆ ਉੱਥੇ ਦੁੱਖ ਵੀ ਹੈ, ਤਾਂ ਹੀ ਬੈਲੈਂਸ ਬਣਿਆ ਰਹਿੰਦਾ ਜ਼ਿੰਦਗੀ ਦਾ। ਇਹ ਤਾਂ ਦੁਨੀਆ ਤੌਰ 'ਤੇ ਦੇਖੀਏ ਤਾਂ ਇੱਕ ਇਹ ਰੂਲ ਆ ਯੂਨੀਵਰਸ ਦਾ ਕਿ ਬੈਲੈਂਸ ਹੋਣਾ ਚਾਹੀਦਾ, ਜੇ ਦੁੱਖ ਹੈ ਤਾਂ ਸੁੱਖ ਵੀ ਆਊਗਾ, ਹੈ ਨਾ। ਮਗਰ ਉਹ ਦੁੱਖ ਦੀ ਘੜੀ ਦੇ ਵਿੱਚੋਂ ਜਿਹੜਾ ਕੱਢਣ ਵਾਲਾ ਨਾ, ਮੈਨੂੰ ਲੱਗਦਾ ਕਿ ਜਦੋਂ ਸ਼ਹੀਦ ਸਿੰਘ ਅੰਗ ਸੰਗ ਰਹਿੰਦੇ ਆ ਨਾ, ਤੁਸੀਂ ਕਦੇ ਵੀ ਕਿਸੇ ਚੀਜ਼ 'ਚ ਸਟਕ ਨਹੀਂ ਰਹਿ ਸਕਦੇ, ਉਹਨਾਂ ਨੇ ਤੁਹਾਨੂੰ ਕੱਢ ਦੇਣਾ ਉਹਦੇ ਵਿੱਚੋਂ। ਉਹ power ਹੈ ਇੱਕ, ਉਹ ਸਾਡੇ ਅੰਦਰ ਹੈ। ਉਹ ਮੈਨੂੰ ਲੱਗਦਾ ਕਿ ਉਹ ਮੇਰੇ ਨਾਲ ਨੇ ਹਰ ਵੇਲੇ, ਸਰੀਰਕ ਤੌਰ 'ਤੇ ਨਹੀਂ ਹੈਗੇ, ਮਗਰ ਮੈਨੂੰ ਇਹ ਲੱਗਦਾ ਕਿ ਉਹ ਹਮੇਸ਼ਾ ਮੇਰੇ ਨਾਲ ਆਤਮਿਕ ਤੌਰ 'ਤੇ ਮੇਰੇ ਨਾਲ ਨੇ।